ਦੇ ਰੀਸੈਂਟ ਢੱਲੇ ਵਾਲੇ ਪੁਖੜਤਾਲ ਦੇ ਬੈਠੇ ਆ ਸਰਕਾਰ ਨੇ ਉਹਦੇ ਬਾਰੇ ਕੀ ਕੀਤਾ ਤੁਹਾਡਾ ਕੀ ਉਹਦੇ ਬਾਰੇ ਵਿਚਾਰ ਹੈ ਕਿ ਕਿਉਂਕਿ ਅਸੀਂ ਲਗਾਤਾਰ ਕਿਸਾਨੀ ਦੇ ਮੁੱਦੇ ਨੂੰ ਚੱਕਦੇ ਰਹੇ ਹਾਂ ਕਿਉਂਕਿ ਕਿਸਾਨਾਂ ਦੀਆਂ ਜਾਇਜ਼ ਮੰਗਾਂ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਕਿਸਾਨ ਕੀ ਮੰਗ ਰਿਹਾ ਮਿਨੀਮਮ ਸਫਰਟ ਪ੍ਰਾਈਸ ਉਹ ਲੀਗਲ ਗਾਰੰਟੀ ਕਿਉਂਕਿ ਸਰਕਾਰ 24 ਫੈਸਲਾ ਦੇ ਉੱਤੇ ਮਿਨੀਮ ਜਿਹੜੀ ਹੈ ਉਹ ਮਿਨੀਮਮ ਪ੍ਰਾਈਸ ਤਾਂ ਦਿੰਦੀ ਐ ਪਰ ਉਹਦੇ ਉੱਤੇ ਖਰੀਦਦਾ ਕੌਣ ਆ ਕੋਈ ਨਹੀਂ ਖਰੀਦਦਾ ਇਸੇ ਵਾਸਤੇ ਜਿਹੜੇ ਕਿਸਾਨ ਆ ਉਹ ਕਹਿੰਦੇ ਜਿਨ੍ਹਾਂ ਦੇ ਉੱਤੇ ਤੁਸੀਂ ਜਿਹੜੀ ਹੈਗੀ ਆ ਇਹ ਮਿਨੀਮਮ ਪ੍ਰਾਈਸ ਦੇ ਨੇ ਆ ਉਹਨਾਂ ਦੀ ਗਰੰਟੀ ਹੋਣੀ ਚਾਹੀਦੀ ਐ ਤੇ ਇਹ ਇਹ ਗੱਲਾਂ ਜਿਹੜੀਆਂ ਪਿਛਲੀ ਵਾਰੀ ਜਦੋਂ ਅੰਦੋਲਨ ਚੱਲਦਾ ਸੀ ਉਦੋਂ ਵੀ ਸਰਕਾਰ ਨੇ ਮੰਗੀਆਂ ਕੁਝ ਹੋਰ ਮੰਗਾ ਕਿਸਾਨੀ ਦੀਆਂ ਜਿਹੜੀਆਂ ਸਰਕਾਰ ਨੇ ਮੰਨ ਚੁੱਕੀ ਆ ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ ਸੋ ਅਸੀਂ ਇਹਦੇ ਬਾਰੇ ਅ ਭਾਰਤ ਦੇ ਉਹ ਰਾਸ਼ਟਰਪਤੀ ਉਹਨਾਂ ਨੂੰ ਵੀ ਪੱਤਰ ਲਿਖਿਆ ਸੀਗਾ ਕਿ ਜਿਹੜਾ ਸਾਨੂੰ ਸੰਸਦ ਦੇ ਵਿੱਚ ਬੋਲਣ ਦਾ ਵੀ ਸਮਾਂ ਨਹੀਂ ਮਿਲਿਆ ਸਾਡਾ 5 ਵੇਰੀ ਜ਼ੀਰੋ ਔਵਰ ਲੱਗਾ 4 ਵੇਰੀ ਕਿਸਾਨੀ ਮਸਲਿਆਂ ਦੇ ਸੀ ਪਰ ਸੰਸਦ ਨਹੀਂ ਚੱਲੀ ਤੇ ਹੋਰ ਵੀ ਜਿਹੜੇ ਮਸਲੇ ਜਿਹੜੇ ਸੀਗੇ ਅਸੀਂ ਸੰਸਦ ਵਿੱਚ ਚੁੱਕਣਾ ਚਾਹੁੰਦੇ ਆ ਚਾਹ ਉਹ ਜਿਹੜਾ ਹੈ ਉਹ এনवायरमेंट ਦਾ ਮੁੱਦਾ ਜਾਂ ਜਿਹੜੇ ਬਾਹਰ ਜਾਦੇ ਸਾਡੇ ਨੌਜਵਾਨ ਫਸੇ ਹੋਇਆ ਅਰਬ ਦੇ ਵਿੱਚ ਲੜਕੀਆਂ ਜਿਹੜੀਆਂ ਹੈ ਉਹ ਖੱਜਲ ਖਵਾਰ ਹੋ ਰਹੀਆਂ ਤੇ ਹੋਰ ਵੀ ਜਿਹੜੇ ਮਹੱਤਵਪੂਰਨ ਮੁੱਦੇ ਸੀ ਜਿਨ੍ਹਾਂ ਦੇ ਉੱਤੇ ਚਰਚਾ ਸੰਸਦ ਵਿੱਚ ਹੋਣੀ ਬਣਦੀ ਸੀ ਪਰ ਸੰਸਦ ਨਾ ਚੱਲਣ ਕਰਕੇ ਅ ਉਹਨਾਂ ਤੋਂ ਵਾਂਝੇ ਰਹਿ ਗਏ ਤੇ ਇਸੇ ਤਰ੍ਹਾਂ ਹੀ ਬਾਕੀ ਜਿਹੜੇ ਮੈਂਬਰ ਉਹਨਾਂ ਨੂੰ ਵੀ ਉਹਨਾਂ ਹੀ ਲੌਂਗਸ ਹੋਇਆ ਹੋਊਗਾ ਤੇ ਲੋਕਾਂ ਦੀਆਂ ਗੱਲਾਂ ਜਿਹੜੀਆਂ ਜ਼ੀਰੋ ਓਵਰ 'ਚ ਸਪੈਸ਼ਲ ਮੈਨੀਫੈਸਟ ਵਿੱਚ ਕੁਐਸਚਨ ਓਵਰ 'ਚ ਹਟਾ ਜਿਹੜੀ ਉਠਾ ਸਕਦੇ ਸੀ ਉਹਨਾਂ ਤੋਂ ਵਾਂਝੇ ਰਹੇ ਸੋ ਅਸੀਂ ਇਹਦੇ ਨਾਲ ਪ੍ਰਧਾਨ ਮੰਤਰੀ ਨੂੰ ਵੀ ਲੈਟਰ ਲੱਗ ਚੁੱਕੇ ਆ ਖੇਤੀਬਾੜੀ ਮੰਤਰੀ ਨੂੰ ਵੀ ਲੈ ਲੱਗ ਲੱਗ ਚੁੱਕੇ ਆ ਸੋ ਮੀਡੀਆ ਦੇ ਰਾਹੀਂ ਵੀ ਅਸੀਂ ਬਾਰ ਬਾਰ ਇਹ ਗੱਲ ਕਹਿ ਚੁੱਕੇ ਆ ਕਿ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਅੱਜ 3ਵੇਂ ਦਿਨ ਦੇ ਵਿੱਚ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਦੀ ਢੱਲੇਵਾਲ ਪਹੁੰਚ ਗਿਆ ਉਹਨਾਂ ਦੀ ਸ਼ਹਿਤ ਨਜ਼ਿਕਾ ਤੇ ਕਿਸਾਨ ਆਂਦੀਆਂ ਗੱਲਾਂ ਨੂੰ ਪਹਿਲ ਦੇ ਆਧਾਰ ਤੇ ਮੰਨ ਕੇ ਕਿਉਂਕਿ ਕਿਸਾਨ ਦੇਖ ਦੀ ਰੀਡ ਦੀ ਹੱਡੀ ਆ ਭਾਰਤ ਦੇ ਵਿੱਚ ਕਿਸਾਨੀ ਹੀ ਜਿਹੜੀ ਹੈਗੀ ਆ ਇਹ ਸਭ ਤੋਂ ਵੱਧ ਕੀਤਾ ਜਿਹੜਾ ਹੈ ਕਿਸਾਨਾਂ ਨੇ ਅਪਣਾਇਆ ਹੋਇਆ ਤੇ ਔਖੇ ਸਮੇਂ ਦੇ ਵਿੱਚ ਕਿਸਾਨਾਂ ਨੇ ਜਦੋਂ ਸਾਨੂੰ ਕੋਈ ਬਾਹਰੋਂ ਕਣਕ ਵੀ ਨਹੀਂ ਸੀ ਦਿੰਦਾ ਉਸ ਵੇਲੇ ਪੰਜਾਬ ਦੇ ਕਿਸਾਨਾਂ ਨੇ ਕਿਰਤੀਆਂ ਨੇ ਮਿਹਨਤ ਕਰਕੇ ਮਜ਼ਦੂਰਾਂ ਨੇ ਪੂਰੇ ਭਾਰਤ ਦਾ ਢਿੱਡ ਭਾਲਿਆ ਤੇ ਅੱਜ ਉਹ ਕਿਸਾਨ ਲਗਾਤਾਰ ਪਿਛਲੇ ਸਾਲ ਤੋਂ ਫਰਵਰੀ ਤੋਂ ਦੋਨੋਂ ਬਾਰਡਰਾਂ ਤੇ ਬੈਠੇ ਆ ਇਸੇ ਤਰ੍ਹਾਂ ਕਿ ਉਹਨਾਂ ਨੂੰ ਦਿੱਲੀ ਜਾਣ ਵੀ ਨਹੀਂ ਦਿੱਤਾ ਜਾਂਦਾ ਇਹੋ ਜਿਹੇ ਉਹਨਾਂ ਦੇ ਉੱਤੇ ਜਿਹੜੀਆਂ ਹੈ ਅਥਰੂ ਗੈਸ ਤੇ ਰਬੜ ਦੀਆਂ ਗੋਲੀਆਂ ਚਲਾ ਕੇ ਪਿਛਲੀ ਵਾਰੀ ਇੱਕ ਨੌਜਵਾਨ ਜਿਹੜਾ ਹੈ ਕਿਸਾਨ ਉਹ ਸ਼ਹੀਦ ਵੀ ਹੋ ਗਿਆ ਸੋ ਇਸ ਵਾਸਤੇ ਬਿਨਾਂ ਦੇਰੀ ਤੇ ਸਰਕਾਰ ਨੂੰ ਚਾਹੀਦਾ ਕਿ ਉਹ ਜਿਹੜਾ ਹੈ ਕਿਸਾਨਾਂ ਦੀਆਂ ਮੰਗਾਂ ਮੰਨਣ ਤਾਂ ਹੀ ਇਹ ਮਰਨ ਵਰਤ ਸਮਾਪਤ ਹੋ ਸਕਦਾ ਕਿਸਾਨ ਆਗੂ ਦੀ ਜਿਹੜੀ ਅ ਜਿੰਦਗੀ ਆ ਬੜੀ ਜ਼ਰੂਰੀ ਆ ਤੇ ਅਸੀਂ ਫਿਰ ਦੁਬਾਰਾ ਸਰਕਾਰ ਨੂੰ ਬੇਨਤੀ ਕਰਦੇ ਆ ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ ਤੁਰੰਤ ਜਿਹੜਾ ਇਹਨਾਂ ਨੂੰ ਮੰਨਿਆ ਜਾਵੇ ਕਿਸਾਨ ਜਿਹੜਾ ਹੈ ਆਪਣੇ ਖੇਤਾਂ ਵਿੱਚ ਜਾਣ ਕੇ ਕੰਮ ਕਰਨ ਧਰਨੇ ਲਾਉਣ ਦਾ ਕਿਸਾਨਾਂ ਨੂੰ ਕੋਈ ਸੌਂਗ ਨਹੀਂ ਪਰ ਇਹ ਸਰਕਾਰ ਦੀ ਸ਼ਿਰ ਕਰਕੇ ਇਹ ਸਾਰਾ ਕੁਝ ਹੋ ਰਿਹਾ ਸੋ ਅਸੀਂ ਫਿਰ ਦੁਬਾਰਾ ਬੇਨਤੀ ਕਰਦੇ ਆ ਕਿ ਸਰਕਾਰ ਕਿਸਾਨਾਂ ਦੀਆਂ ਮੰਗਾਂ ਨੂੰ ਜਿਹੜਾ ਹੈ ਪਹਿਲ ਦੇ ਆਧਾਰ ਤੇ ਮੰਨਣ ਤੇ ਸਰਦਾਰ ਜਗਜੀਤ ਸਿੰਘ ਬੱਲੇਵਾਲ ਦਾ ਜਿਹੜਾ ਮਰਨ ਵਰਤਾ ওনা তো উঠা যাবে বহু বহু